ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਰਾਉਂਡ ਗਲਾਸ ਫਾਊਂਡੇਸ਼ਨ ਦੇ ਰਿਸਰਚ ਸੈਂਟਰ 'ਚ ਖੜ੍ਹੇ ਹਾਂ, ਜਿੱਥੇ ਕਿ ਬਹੁਤ ਸਾਰੇ ਰੁੱਖਾਂ ਨੂੰ, ਦੇਸੀ ਰੁੱਖਾਂ ਨੂੰ, ਪੰਜਾਬ ਦੇ ਵਿਰਾਸਤੀ ਰੁੱਖਾਂ ਨੂੰ ਬੀਜਾਂ ਤੋਂ, ਕਲਮਾਂ ਤੋਂ, ਏਅਰ ਲੇਅਰਿੰਗ ਤੋਂ ਤਿਆਰ ਕੀਤਾ ਜਾਂਦਾ। ਹੁਣ ਜਿਹੜਾ ਸਮਾਂ ਆ ਗਿਆ ਹੈਗਾ, ਜਦੋਂ ਸਰਦੀ ਸ਼ੁਰੂ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸਰੀਂਹ ਦਾ ਬੀਜ ਇਕੱਠਾ ਹੁੰਦਾ। ਇਹ ਜਿਹੜੀਆਂ ਤੁਸੀਂ ਫਲੀਆਂ ਦੇਖ ਰਹੇ ਹੋ ਪਈਆਂ, ਇਹ ਸਰੀਂਹ ਦੇ ਰੁੱਖ ਦੀਆਂ ਫਲੀਆਂ ਹੈਗੀਆਂ। ਇਹ ਹੁਣ ਰਾਈਟ ਟਾਈਮ ਹੈਗਾ, ਪੱਕ ਗਈਆਂ ਇਹ, ਮਤਲਬ ਇਹਨੂੰ ਲਾਹ ਲਓ ਤੁਸੀਂ। ਤਾਂ ਇਹਨੂੰ ਅਸੀਂ ਮਾਰਚ ਵਿੱਚ ਬੀਜਾਂ ਤੋਂ ਤਿਆਰ ਕਰਨਾ ਸ਼ੁਰੂ ਕਰਨਾ। ਇਹ ਕੁਇੰਟਲਾਂ ਦੇ ਹਿਸਾਬ ਨਾਲ ਅਸੀਂ ਇਹਨੂੰ ਸਰੀਂਹ ਨੂੰ ਤਿਆਰ ਕਰਦੇ ਹਾਂ ਹਰ ਸਾਲ। ਇਸ ਸਾਲ ਵੀ ਅਸੀਂ ਬੀਜ ਇਕੱਠਾ ਕਰ ਲਿਆ ਹੈਗਾ। ਤੇ ਰੁੱਖਾਂ ਜਦੋਂ ਫਲੀਆਂ ਲੱਗਦੀਆਂ ਹੈਗੀਆਂ, ਜਦੋਂ ਸੁੱਕ ਜਾਂਦੀ, ਪਿੱਪਲ ਦੇ ਰੁੱਖ ਜਿਹੜੇ ਪੱਤੇ ਆ ਜਦੋਂ ਹੁੰਦੇ ਆ, ਖੜਖੜ ਕਰਦੇ ਆ ਆਵਾਜ਼ ਹਵਾ ਦੇ ਝੂਲੇ ਨਾਲ, ਤਾਂ ਇਸ ਦੇ ਜਿਹੜੀਆਂ ਫਲੀਆਂ ਵੀ ਮਤਲਬ ਕਹਿਣ ਦਾ ਇਹ ਖੜਖੜ ਦੀ ਆਵਾਜ਼ ਕਰਦੀਆਂ। ਜੇ ਉਹਨੂੰ ਇਹ 'ਤੇ ਪੈਰ ਵੀ ਰੱਖਾਂਗੇ ਤਾਂ ਖੜਖੜ ਆਊਗੀ, ਤੇ ਰੁੱਖਾਂ ਦੇ ਉੱਤੇ ਵੀ ਹਵਾ ਚੱਲਣ ਤੇ ਖੜਖੜ ਕਰਦੀਆਂ। ਇਸ ਲਈ ਇਹਨੂੰ ਮਤਲਬ ਕਹਿੰਦੇ ਲੇਡੀਜ਼ ਟੰਗ ਵੀ ਕਿਹਾ ਜਾਂਦਾ, ਔਰਤ ਦੀ ਜੀਭ ਰੁੱਖ ਵੀ ਕਿਹਾ ਜਾਂਦਾ ਹੈਗਾ। ਤਾਂ ਇਹ ਸਾਡੇ ਪੰਜਾਬ ਦਾ ਵਿਰਾਸਤੀ ਰੁੱਖ ਹੈਗਾ। ਤਾਂ ਇਸ ਨੂੰ ਬਰਕਤ ਵਾਲਾ ਰੁੱਖ ਵੀ ਕਿਹਾ ਜਾਂਦਾ, ਕਿਉਂਕਿ ਪੁਰਾਣੇ ਸਮੇਂ ਵਿੱਚ ਕੀ ਸੀ, ਸਭ ਤੋਂ ਪਹਿਲਾਂ ਜਦੋਂ ਸਰੀਂਹ ਦੇ ਰੁੱਖ ਨੂੰ ਮਤਲਬ ਕਹਿੰਦਾ ਜਦੋਂ ਮੁੰਡਾ ਜੰਮਦਾ ਸੀਗਾ, ਉਹਨੂੰ ਟਾਹਣੀਆਂ ਨੂੰ ਸਾਡੇ ਘਰ ਦੇ ਦਰਵਾਜ਼ੇ ਟੰਗਿਆ ਜਾਂਦਾ ਸੀਗਾ। ਤਾਂ ਹੁਣ ਕੀ ਆ, ਹੁਣ ਨਿੰਮ ਨੂੰ ਵੀ ਵਰਤਦੇ ਹੈਗੇ ਤੇ ਕਈ ਹੋਰ ਰੁੱਖਾਂ ਨੂੰ ਵਰਤਣ ਲੱਗੇ। ਅਸਲੀ ਜਿਹੜਾ ਬਰਕਤ ਵਾਲਾ ਰੁੱਖ ਹੈਗਾ, ਇਹ ਸਰੀਂਹ ਦਾ ਰੁੱਖ ਹੈਗਾ। ਧੰਨਵਾਦ ਜੀ।